ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਲਿਆ ਜੀ 4x4 ਦਾ ਗੇਅਰ ਤੇ ਇਹ ਵੀ ਹਿੱਸਾ ਧੋ ਕੇ ਕਰਤਾ ਸਾਫ਼, ਕਰੋ ਸਫਾਈ ਚੈੱਕ। ਤੇ ਤੇਲ ਇਹਦਾ ਕੱਢ ਰਹੇ ਆਂਗੇ ਪਿੱਛੋਂ, ਹੁਣ ਇਹਦਾ ਅੱਜ ਕੰਮ ਸ਼ੁਰੂ ਕਰ ਰਹੇ ਆਂਗੇ। ਤੇ ਜੇ ਤੁਹਾਡੇ ਜਿੰਨੇ ਵੀ ਸਵਾਲ ਜਵਾਬ ਉਹਦਾ ਵੀ ਦੇਖਦੇ ਆ ਬਾਈ ਤੋਂ, ਜੇ ਬੇਤੀ ਟਾਈਮ ਹੋਇਆ ਵੀ ਆਪਾਂ ਤੁਹਾਨੂੰ ਜਵਾਬ ਦਵਾਵਾਂਗੇ, ਠੀਕ ਆ। ਤੇਲ ਨਿਕਲ ਰਿਹਾ ਤੇ ਹੁਣ ਇਹਦਾ ਕੰਮ ਸਟਾਰਟ ਆ। ਬਾਕੀ ਤੁਸੀਂ ਯਕੀਨ ਨਹੀਂ ਮੰਨੋਗੇ, ਅਸੀਂ ਕੱਲ੍ਹ ਪਟਿਆਲੇ ਜਦੋਂ ਗਏ ਆਂਗੇ, ਪਟਿਆਲੇ ਤੋਂ ਦਾ ਸਮਾਨ ਬਹੁਤ ਜ਼ਿਆਦਾ ਔਖਾ ਮੁਸ਼ਕਲ ਨਾਲ ਹੀ ਲੈ ਕੇ ਆਏਗੇ। ਤੁਸੀਂ ਦੇਖ ਲਓ ਵੀ ਰਾਤ ਤੋਂ ਬਾਅਦ ਸਵੇਰੇ ਹਾਲਤ ਇਹੋ ਜਿਹੀ ਹੈਗੀ, ਕੰਮ ਸ਼ੁਰੂ ਕਰ ਲਿਆ ਤਕਰੀਬਨ। ਤੇ ਇੱਕ ਜਿਹੜੇ ਬਾਈ ਦਾ ਕਮੈਂਟ ਸੀਗਾ ਵੀ ਬਾਈ ਵੀ ਇਹਦਾ ਸਮਾਨ ਵੀ ਕਿੰਨਾ ਕੁ ਔਖਾ ਅਰੇਂਜ ਹੋਇਆ, ਤੁਸੀਂ ਯਕੀਨ ਨਹੀਂ ਮੰਨੋਗੇ, ਆਹ ਏਜੰਸੀ 'ਚ ਵੀ ਗੇਅਰ ਅਵੇਲੇਬਲ ਨਹੀਂ ਸੀਗਾ, ਪਰ ਫਿਰ ਵੀ ਲੈ ਕੇ ਆਏ ਹੈਗੇ ਉਹਨੂੰ ਕਿਸੇ ਤਰੀਕੇ ਲੱਭ ਕੇ। ਆਹ ਦੋ ਚੀਜ਼ਾਂ, ਇੱਕ ਨਵੀਂ ਮਿਲ ਗਈ, ਇੱਕ ਪੁਰਾਣੀ ਆ, ਤੁਹਾਨੂੰ ਹਾਲਤ ਦੱਸ ਰਹੀ ਹੋਣੀ, ਠੀਕ ਹੈ। ਇਹ ਵੀ ਨਹੀਂ ਮਿਲੀਆਂ ਹੈਗੀਆਂ, ਬਸ ਜਿਹੜਾ ਸਮਾਨ ਨਵਾਂ ਮਿਲਿਆ ਆਪਾਂ ਤੁਹਾਨੂੰ ਦਿਖਾਤਾ ਵੀ ਆਹ ਨਵਾਂ ਲੈ ਕੇ ਆਏ ਆ। ਬਾਕੀ ਦੀਆਂ ਸੀਲਾਂ ਸੂਲਾਂ ਸਾਰੀਆਂ ਉੱਧਰ ਪਈਆਂ ਨੇਗੀਆਂ, ਹਾਂ ਉਹ ਇਹਨੂੰ ਥੋੜ੍ਹਾ ਇਗਨੋਰ ਕਰਿਓ। ਤੇ ਆਹ ਸੀ ਸੀਲਾਂ ਇਹਦੀਆਂ, ਪਰ ਬਈ ਸੀਲਾਂ ਦਾ ਸਮਾਨ ਹੀ ਬਾਹਲਾ ਮਹਿੰਗਾ ਆਇਆ ਯਾਰ, ਤੁਸੀਂ ਯਕੀਨ ਨਹੀਂ ਮੰਨੋਗੇ। ਇੱਕ ਇੱਕ ਸੀਲ ਆਲਮੋਸਟ ਤੁਸੀਂ 3200 ਸਮਝ ਲਓ, 3200 ਰੁਪਏ ਦੀ ਇੱਕ ਸੀਲ ਹੈ, ਠੀਕ ਹੈ। ਇਹ ਕੋਈ ਸੌਖੀ ਗੇਮ ਨਹੀਂ ਹੈਗੀ। ਤੇ ਬਾਈ ਆ ਗਿਆ ਬਾਈ, ਇੱਕ ਬਾਈ ਦਾ ਕਮੈਂਟ ਕਰਦੇ ਸੀਗੇ ਤੇ ਉਹ ਕਹਿੰਦੇ ਨੇ ਬਾਈ 5310 ਨੂੰ 4x4 ਕਰਨਾ ਹੈਗਾ। ਤੇ ਇੱਕ ਉਹਨੇ ਬਾਈ ਨੇ ਉਸੇ ਨਹੀਂ ਐ ਕਿਹਾ ਹੈਗਾ ਵੀ ਆਪਾਂ ਨੂੰ ਵੀ ਨਵਾਂ ਲੈਣ 'ਚ ਫਾਇਦਾ ਹੈਗਾ ਕਿ 4x4 ਕਰਨ 'ਚ ਫਾਇਦਾ ਹੈਗਾ।
ਉਹਦਾ ਬਾਈ ਆ, ਉਹਦਾ ਬਜਟ ਦੇਖੇ ਪੈਸਿਆਂ ਦੇ ਹਿਸਾਬ ਨਾਲ।
ਊਂ ਜਿਵੇਂ ਆਪਾਂ ਹੁਣ ਆਹ ਹਿੱਸਾ ਲੈ ਕੇ ਆਏ ਆਂਗੇ, ਇਹਦਾ ਕੀ ਹਿਸਾਬ ਨਾਲ ਖਰਚਾ ਆ ਗਿਆ?
ਇਹਦੇ ਆ ਜਾਊਗਾ 2.5 ਲੱਖ ਰੁਪਏ ਖਰਚਾ ਵਿੱਚ ਕੱਟ ਕੇ, ਬਿਨਾਂ ਟਾਇਰਾਂ ਤੋਂ।
ਬਿਨਾਂ ਟਾਇਰਾਂ ਤੋਂ, ਬਿਨਾਂ ਟਾਇਰਾਂ ਤੋਂ ਖਰਚਾ ਬਈ ਇਹ। ਹੁਣ ਤੁਸੀਂ ਆਪਦਾ ਆਪ ਦੇਖ ਲਿਓ, ਬਾਕੀ ਵੀਡੀਓ 'ਚ ਆਪਾਂ ਅੱਗੇ ਕੰਟੀਨਿਊ ਕਰੀ ਜਾਵਾਂਗੇ, ਜਿਉਂ ਜਿਉਂ ਜਿਹੜਾ ਜਿਹੜਾ ਸਮਾਨ ਅਸੈਂਬਲ ਹੋਈ ਜਾਊ ਆਪਾਂ ਵੀਡੀਓ 'ਚ ਦਿਖਾਈ ਜਾਵਾਂਗੇ ਅੱਗੇ। ਲਓ ਜੀ, ਆ ਪੇਂਟ ਪੂੰਟ ਮਾਰ ਕੇ ਕਰਤਾ ਚੁੱਲ੍ਹਾ ਓਕੇ। ਚਲੋ ਵਿੱਚ ਤਾਂ ਪਲੇਟ ਪਲੂਟ ਲੱਗ ਜੂਗੀ ਤੇ RM ਧੋ ਧੂ ਕੇ ਬਾਹਰ ਕੱਢਤੇ। ਹੁਣ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿਆਂਗੇ ਹੁਣ ਹਿੱਸੇ ਤੋਂ। ਲਓ ਜੀ, ਸਮਾਂ ਆ ਗਿਆ ਹੁਣ ਇਹਨੂੰ ਟੰਗਣ ਦਾ। ਚੁੱਲ੍ਹਾ ਇਹਦਾ ਇੱਕ ਦਿੱਤਾ ਕਾਸ ਦਾ ਮੁੰਡਾ ਅੱਜ ਕੈੜਾ ਹੋ ਗਿਆ ਆਇਆ ਹੁਣ ਘਰੋਂ, ਤੇਲ ਵੀ ਕੱਢਤਾ। ਤੇ ਬਾਕੀ ਜਿਹੜੇ ਛੋਟੇ ਮੋਟੇ ਦੇ ਕੰਮ ਨੇ ਹੋਣ ਵਾਲੇ ਉਹ ਬਾਈ ਲੈ ਗਏ, ਜਿਵੇਂ ਇਹਦੇ ਨਿਪਲ ਨੁਪਲ ਨਹੀਂ ਸੀਗੇ ਇਹਦੇ ਲੱਗਣਾ ਗਰੀਸ ਹੋਣ ਵਾਲੇ ਆਹ ਚੀਜ਼ਾਂ ਨੂੰ, ਤੇ ਉਹ ਬਾਕੀ ਪ੍ਰੋਸੈਸ ਟਾਈਮ ਸਟਾਰਟ ਆ। ਤੇ ਰਹੀ ਗੱਲ ਬਾਈ ਤੁਹਾਡੀ ਜਿਹੜੀ ਪੱਖੇ ਵਾਲੀ ਇਨਕੁਆਇਰੀ ਦੀ, ਪੱਖੇ ਇਨਕੁਆਇਰੀ ਤੁਸੀਂ ਬਾਈ ਨੂੰ ਹੀ ਪੁੱਛ ਸਕਦੇ ਹੋਗੇ, ਕਿਉਂ ਕਾਰਨ ਕੀ ਆ, ਪੱਖੇ ਦਾ ਲੀਵਰ ਨਹੀਂ ਮਿਲ ਰਿਹਾ ਹੈਗਾ। ਬਾਕੀ ਪਲੇਟ ਬਣ ਕੇ ਦਾ ਪਲੇਟ ਦਾ ਅਸੀਂ ਚਾਹੇ ਹੱਥ ਨੂੰ ਬਣਾ ਲਈਏ, ਪੰਗਾ ਉਹਦੇ ਲੀਵਰ ਦੀ ਪੈਂਦਾ ਜਿਹਨੇ ਉਹਨੂੰ ਚਲਾਉਣਾ ਹੈਗਾ। ਤੇ ਦੇਖਦੇ ਹਾਂ, ਬਾਕੀ ਪੱਖਾ ਤਾਂ ਸਾਫ਼ ਕਰਕੇ ਧਰਿਆ ਪਿਆ। ਤੇ ਜਿਹੜਾ ਰੇਡੀਏਟਰ ਦੇ ਪਿੱਛੇ ਮਤਲਬ ਇਹਨੂੰ ਹਵੇ ਨੂੰ ਪੂਰਾ ਐਨ ਮਤਲਬ ਇਹਦੇ ਪੱਖੇ ਦੇ ਪੂਰੇ ਅੰਦਰ ਚੱਲਦਾ ਹੈਗਾ। ਇਹਨੂੰ ਇਹ ਕਵਰ ਇਹ ਕਹਿੰਦੇ ਨੇ ਨਾ ਬਾਈ ਇਹਨੂੰ, ਇਹ ਰੇਡੀਏਟਰ ਦਾ ਪਿਛਲਾ ਕਵਰ ਆ, ਨਵਾਂ ਲਿਆਂਦਾ ਇਹ। ਠੀਕ ਹੈ ਜੀ। ਤੇ ਹੁਣ ਚੱਲ ਰਿਹਾ ਪ੍ਰੋਸੈਸ ਅੱਗੇ ਸ਼ੁਰੂ। ਇਹ ਵੀ ਵਿੱਚੋਂ ਸਾਫ ਸਫਾਈਆ ਕਰਤਾ ਤੇ ਰਿਮ ਵੀ ਪੇਂਟ ਪੂੰਟ ਕਰਤੇ, ਚੁੱਲ੍ਹਾ ਵੀ ਪੇਂਟ ਕਰਕੇ ਲਾਇਆ। ਕੰਮ ਕਿੱਥੇ ਤੱਕ ਸਪੀਡਾਂ ਦਾ ਜਿਵੇਂ ਤੁਹਾਨੂੰ ਕਿਹਾ ਸੀ, ਅੱਜ ਇਹਨੂੰ ਟੰਗੇ ਦੇਣਾ। ਪਲੇਟ ਕਰਤੀ ਇਹਦੇ ਥੱਲੋਂ, ਜਿਹਦੇ ਥੱਲੇ ਇਹ ਜਾ ਕੇ ਗੇਅਰ ਨੇ ਲੱਗਣਾ। ਤੇ ਬਾਕੀ ਹੁਣ ਅਸਲੀ ਕਾਰਾਗਰ ਤਾਂ ਦੇਖਣ ਨੂੰ ਪਰ ਬਾਈ ਨੂੰ ਹੀ ਪਤਾ ਵੀ ਕਿਹੜੀ ਗਰਾਰੀ ਤੇ ਲੱਗੂ ਕਿਹੜੀ ਤੇ ਨਹੀਂ, ਹਨਾ। ਇਹ ਤਾਂ ਇਹੀ ਚੀਜ਼ ਤਾਂ ਹੁਣ ਥੱਲੇ ਜਾ ਕੇ ਪਤਾ ਲੱਗੂ। ਬਾਈ ਸਾਫ ਸਫਾਈਆ ਕਰਨ ਲੱਗ ਰਿਹਾ ਹੈਗਾ। ਬਾਕੀ ਦੇਖਦੇ ਅੱਗੇ ਕੀ ਕੀ ਕੁਛ ਜਿਵੇਂ ਜਿਵੇਂ ਹੋਈ ਜਾਂਦਾ ਉਵੇਂ ਉਵੇਂ ਕਰ ਦਾਂਗੇ। ਅੱਜ ਘੱਟੋ ਘੱਟ ਥੱਲੇ ਆ ਗੇਅਰ ਤਾਂ ਲਾਏ ਦੇਵਾਂਗੇ, ਫਿੱਟ ਕਰ ਦਾਂਗੇ, ਕਿਉਂ ਸਮਾਨ ਥੋੜ੍ਹਾ ਜਿਹਾ ਅਵੇਲੇਬਲ ਨਹੀਂ ਹੋ ਰਿਹਾ। ਜਦੋਂ ਸਮਾਨ ਥੋੜ੍ਹਾ ਜਿਹਾ ਛੇਤੀ ਮਿਲ ਜਾਂਦਾ ਤਾਂ ਛੇਤੀ ਹੋ ਜਾਂਦਾ, ਪਰ ਇਹਨੂੰ ਲਾਉਣ ਦੀ ਅੱਜ ਕੋਸ਼ਿਸ਼ ਕਰਾਂਗੇ। ਇਹ ਤਾਂ ਆਲਮੋਸਟ ਇਹ ਤਾਂ ਸਾਫ ਸਫਾਈਆ ਹੋ ਕੇ ਤਿਆਰ ਆ, ਇਹ 'ਚ ਇਕੱਲਾ ਤੇਲ ਤੇਲ ਪਾਉਣਾ। ਬਾਕੀ ਜਦੋਂ ਵਿਹਲੇ ਹੁੰਦੇ ਹੈਗੇ ਫਿਰ ਤੁਹਾਡੇ ਵਿਹਲੇ ਹੋ ਕੇ ਤੁਹਾਡੇ ਜਿਹੜੇ ਹੁਣ ਤੁਸੀਂ ਬਾਈ ਜਿਹੜੇ ਅੱਜ ਕਮੈਂਟ ਕਰ ਰਹੇ ਨੇ, ਮੰਨ ਲਾ ਜਿਵੇਂ ਹੁਣ ਵੀਡੀਓ ਦੇ ਵਿੱਚ ਆਪਾਂ ਨੂੰ ਚੱਲ ਮੈਨੂੰ ਉੱਪਰ ਸ਼ੋਅ ਹੋ ਰਿਹਾ YouTube 'ਤੇ ਕਮੈਂਟ ਆ ਰਹੇ ਨੇ, ਮੈਂ ਪੜ੍ਹਦਾ ਅਤੇ ਪੜ੍ਹ ਕੇ ਬਾਈ ਜਵਾਬ ਦੇ ਦਊ ਤਕਰੀਬਨ ਜਿਹੜੇ ਜਵਾਬ ਬਾਈ ਤੋਂ ਦੇਣ ਵਾਲੇ ਨੇ, ਬਾਕੀ ਜਿਹੜੇ ਮੈਂ ਦੇਣ ਵਾਲੇ ਉਹਨੂੰ ਆਪਾਂ ਦੇ ਦਾਂਗੇ। ਠੀਕ ਹੈ ਜੀ। ਅਤੇ ਵੀਡੀਓ ਹੁਣ ਅੱਗੇ ਕੰਟੀਨਿਊ ਕਰੀ ਜਾ ਰਹੇ ਹਾਂ। ਪਾਰਟ 'ਚ ਵੀਡੀਓ ਬਣ ਰਹੀ ਹੈਗੀ, ਥੋੜ੍ਹਾ ਜਿਹਾ ਐਂ ਨਾ ਸਮਝੋ ਕਿ ਅੱਜ ਵੀ ਵੀਡੀਓ ਦੇ ਵਿੱਚ ਉਹ ਹੋ ਰਿਹਾ, ਬਿਨਾਂ ਕੱਟੇ ਵੀਡੀਓ ਬਣ ਤਾਂ ਦੇਖੋ ਬਣਨੀ ਨਹੀਂ, ਕਿਉਂ ਸਾਡੇ ਕੋਲ ਨਾ ਤਾਂ ਕੋਈ ਧਰ ਕੇ ਬਣਾਉਣ ਨੂੰ ਕੋਈ ਐਡਾ ਕੋਈ ਜੁਗਾੜ ਹੈਗਾ ਅਤੇ ਨਾ ਬੰਦੇ ਆ, ਅਸੀਂ ਬੰਦੇ ਤਿੰਨ ਜਾਣੀ ਆ। ਹੁਣ ਜੇ ਮੈਂ ਵੀਡੀਓ ਬਣਾਉਣ ਲੱਗ ਜਾਂਦਾ ਤਾਂ ਉਦੋਂ ਵੀ ਕੰਮ ਰੁਕ ਜਾਂਦਾ ਹੈਗਾ, ਤਿੰਨਾਂ ਜਣਿਆਂ ਨੂੰ ਨਾਲ ਦੀ ਨਾਲ ਲੱਗ ਕੇ ਕੰਮ ਛੇਤੀ ਨਿਬੜ ਜੂ। ਅਤੇ ਬਾਕੀ ਇਹਦੇ ਗਰੀਸ ਵਾਲੇ ਨੇ ਲਾਉਣ ਵਾਲੇ ਨੇ, ਫਿਰ ਉਸ ਤੋਂ ਬਾਅਦ ਅੱਗੇ ਤੁਹਾਨੂੰ ਦੱਸ ਦਿਆਂਗੇ ਇਹਦੇ ਜੜ ਕੇ ਹਿੱਸਾ ਵੀ ਕੀ ਕੁਛ ਪਿਆ ਕੀ ਕੁਛ ਰਹਿ ਗਿਆ। ਸੀਲਾਂ ਤਾਂ ਤਕਰੀਬਨ ਇਹ ਸਾਰੀਆਂ ਲੈ ਆਏ ਸੀ। ਹਾਂਜੀ, ਵੀਡੀਓ 'ਚ ਆਪਾਂ ਅੱਗੇ ਹੁਣ ਕੰਟੀਨਿਊ ਕਰਦੇ ਹਾਂ। ਆਹ 5105 ਟਰੈਕਟਰ ਆ, 4 ਵੀਲ, ਅਤੇ ਇਹਨੂੰ ਓਰੀਜਨਲ ਤਰੀਕੇ ਨਾਲ ਟਰਬੋ ਕਰ ਰਹੇ ਹਾਂ। ਠੀਕ ਹੈ ਜੀ। ਪੰਪ ਤੋਂ ਮੋਡੀਫਿਕੇਸ਼ਨ, ਟਰਬੋ ਮੋਡੀਫਿਕੇਸ਼ਨ, ਅਤੇ ਇੰਜਨ ਅਸੀਂ ਕੋਈ ਵੀ ਨਹੀਂ ਖੋਲ੍ਹਦੇ। ਠੀਕ ਆ। ਜਿਵੇਂ ਲੋਕ ਕਹਿੰਦੇ ਨੇ ਵੀ ਇੰਜਣ ਤੋਂ ਮੋਡੀਫਿਕੇਸ਼ਨ ਹੁੰਦੀ ਹੈਗੀ, ਦੇਖੋ ਵੀਰੇ ਉਹ ਬੇਕਾਰ ਗੱਲਾਂ ਨਹੀਂ ਹੈਗੀਆਂ। ਜੌਂਡੀਅਰ ਦੀ ਸਭ ਤੋਂ ਬੈਸਟ ਜਿਹੜੀ ਬਾਈ ਕਰਦੇ ਹਾਂ ਅਸੀਂ ਕਰਦੇ ਹੈਗੇ ਸਾਡੇ ਹਿਸਾਬ ਨਾਲ, ਅਤੇ ਸਾਡੀ ਮਤਲਬ ਇਸ ਟਾਈਮ ਦੀ ਪੂਰੀ ਜਿਹੜੀ ਪਾਵਰ ਟਰੈਕਟਰ ਉਹ ਦਿੰਦਾ ਹੈ। ਠੀਕ ਹੈ। ਅਤੇ ਨੰਬਰ 2 'ਤੇ ਬਈ ਜਿਹੜਾ ਕੋਈ ਇੰਜਣ ਖੋਲ੍ਹ ਕੇ ਮੋਡੀਫਿਕੇਸ਼ਨ ਕਰਦਾ, ਪਹਿਲੀ 'ਚ ਤਾਂ ਉਹਨੂੰ ਬਈ ਮਤਲਬ ਪਹਿਲਾਂ ਪੁੱਛ ਲਓ ਵੀ ਤੁਸੀਂ ਜਿਹੜੀ ਮੋਡੀਫਿਕੇਸ਼ਨ ਵਗੈਰਾ ਕਰਨੀ ਆ, ਉਹ ਤੁਸੀਂ ਵੀ ਇੰਜਣ ਕਿਉਂ ਖੋਲ੍ਹ ਕੇ ਤੁਸੀਂ ਕੀ ਪਾਰਟ ਨੰਬਰ ਪਾ ਰਹੇ ਹੋ, ਪਿਸਟਨ ਕੀ ਚੇਂਜ ਕਰ ਰਹੇ ਹੋ, ਤੁਸੀਂ ਕੀ ਹੈੱਡਾਂ 'ਚੋਂ ਚੇਂਜ ਕਰ ਰਹੇ ਹੋ। ਅਸਲ 'ਚ ਵੀਰੇ ਜਦੋਂ ਟਰੈਕਟਰ ਦੀ ਓਰੀਜਨਲ ਜਿਹੜਾ ਇਹ ਬਲਾਕ ਆ ਅਤੇ ਉਹਦਾ ਬਲਾਕ ਇਹ ਸੇਮ ਆ, ਠੀਕ ਹੈ। ਇਹਦੀ ਜਿਹੜੀ ਮੋਡੀਫਿਕੇਸ਼ਨ ਹੁੰਦੀ ਹੈਗੀ, ਉਹ ਪੰਪ ਤੋਂ ਤੇ ਟਰਬੋ ਦੀ ਹੁੰਦੀ ਆ। ਇਹਨੂੰ ਟਰਬੋ ਨਹੀਂ ਆਉਂਦੀ, ਇਹਨੂੰ ਟਰਬੋ ਲਾਤੀ ਤੇ ਉਹਦੀ ਪੰਪ ਦੀ ਮੋਡੀਫਿਕੇਸ਼ਨ ਹੁੰਦੀ ਤੇ ਬਾਕੀ ਕੁਝ ਹੋਰ ਚੀਜ਼ਾਂ ਹੁੰਦੀਆਂ ਨੇਗੀਆਂ, ਉਹ ਦੱਸੀਆਂ ਨਹੀਂ ਜਾਂਦੀਆਂ। ਤੇ ਇੱਕ ਵੀਰੇ ਜਿਹੜਾ ਤੁਸੀਂ ਆਪਾਂ ਨੂੰ ਕਮੈਂਟ ਕਰ ਰਹੇ ਹੋਗੇ ਵੀ ਆਪਣਾ ਮੰਨ ਕੇ ਚੱਲੋ ਵੀ ਤੁਸੀਂ ਵੀ ਆਹ ABC ਤੋਂ D gear ਲਵਾਉਣਾ ਗਾ, ਉਹਦੀ ਵੀਰੇ ਕਿੱਟ ਆਪਾਂ ਫਿੱਟ ਕਰਕੇ ਦਿੰਨੇ ਆ, ਮਤਲਬ ਵੀ ਐਵੇਂ ਬਾਹਰ ਨਹੀਂ ਭੇਜ ਸਕਦੇ, ਕਿਉਂ ਅਸਲ 'ਚ ਨਾ ਉਹ ਏਜੰਸੀ 'ਚ ਅਵੇਲੇਬਲ ਨਹੀਂ ਹੈਗੀ। ਉਹਦੇ ਪਾਰਟ ਨੰਬਰ ਆਪਣੇ ਕੋਲ ਹੈਗੇ ਆ ਸਾਰਾ ਕੁਛ, ਉਹ ਆਪਾਂ ਮੋਡੀਫਿਕੇਸ਼ਨ ਕਰਦੇ ਆ ਤੇ ਉਹਦਾ ਜਿਹੜਾ ਸਾਰਾ ਖਰਚਾ ਹੈਗਾ ਤੁਸੀਂ ਬਾਈ ਨੂੰ ਫੋਨ ਕਰਕੇ ਪੁੱਛ ਲਿਓ, ਮੈਂ ਤੁਹਾਨੂੰ ਇਹਦੇ 'ਚ ਨੰਬਰ ਐਡ ਕਰ ਦੂੰਗਾ, ਠੀਕ ਹੈ। ਤੇ ਉਹ ਬਾਈ ਹੀ ਦੱਸ ਸਕਦਾ, ਆਪਾਂ ਨੂੰ ਦੇਖ ਪਤਾ ਨਹੀਂ, ਜੋ ਚੀਜ਼ ਹੈ ਸੋ ਹੈ। ਕਿਉਂ ਕੁਛ ਅਸੀਂ ਚੀਜ਼ਾਂ ਆਪਾਂ ਨੂੰ ਐਵੇਂ ਨਹੀਂ ਗੀਆਂ, ਲੋਕ ਪੁੱਛੀ ਜਾਂਦੇ ਨੇ ਫੋਨ ਕਰ ਕਰਕੇ, ਅਸੀਂ ਵੀਰੇ ਕੰਮ ਕਰਦੇ ਹੈਗੇ ਹਨਾ, ਕੰਮ ਦੇ ਵਿੱਚ ਦਿੱਕਤ ਆ ਜਾਂਦੀ ਆ। ਤਾਂ ਕਰਕੇ ਜਿਹੜਾ ਸਮਾਨ ਆ, ਜਿਵੇਂ ਤੁਸੀਂ ਨੇ ਪਿਛਲੇ ਪਾਸੇ ਕਿਸੇ ਨੇ ਵੀ ਮਤਲਬ ਬੰਦੇ ਨੇ ਆਪਣਾ ਤੁਸੀਂ ਨੇ ਤੇਲ ਅੱਡ ਕਰਾਉਣਾ ਗਾ ਵੀ ਲਿਫਟ ਪੰਪ ਅੱਡ ਲਵਾਉਣਾ, ਉਹਦੀ ਵੀਰੇ ਕਿੱਟ ਜਿਹਦੀ ਆਪਾਂ ਮਤਲਬ ਜਿਹੜਾ ਬੰਦਾ ਫਿੱਟ ਕਰ ਸਕਦਾ ਗਾ ਪਹਿਲਾਂ ਉਹਦੇ ਬਾਰੇ ਪੁੱਛਦੇ ਹਾਂ। ਅਦਰਵਾਈਜ਼ ਸਾਡਾ ਕਿੱਟ ਦਾ ਰੇਟ ਵੀ ਉਹੀ ਆ ਤੇ ਫਿਟਿੰਗ ਦਾ ਰੇਟ ਵੀ ਉਹੀ ਆ, ਠੀਕ ਹੈ। ਉਹ ਤੁਹਾਡੀ ਮਰਜ਼ੀ ਹੈ ਤੁਸੀਂ ਉੱਥੇ ਜਾ ਕੇ ਫਿੱਟ ਕਰਵਾਉਣੀ ਆ, ਪਰ ਉਹਦੇ ਵਿੱਚ ਲੀਕਿੰਗ ਫੀਕਿੰਗ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ ਨਾ, ਉਹ ਤੁਹਾਡੇ 'ਤੇ ਆ। ਜੇ ਤੁਸੀਂ ਸਾਡੇ ਤੋਂ ਕਰਵਾ ਕੇ ਲੈ ਕੇ ਜਾਓਗੇ ਜਾਂ ਮੈਂ ਉਰੇ ਆ ਕੇ, ਠੀਕ ਹੈ, ਤਾਂ ਉਹ ਅਸੀਂ ਤੁਹਾਨੂੰ ਜ਼ਿੰਮੇਵਾਰੀ ਜਿਵੇਂ ਵੀ ਹੋਊਗਾ ਤੁਹਾਨੂੰ ਅਸੀਂ ਕੰਮ ਚੱਲਦਾ ਕਰਕੇ ਦੇਵਾਂਗੇ, ਠੀਕ ਹੈ ਜੀ। ਬਾਕੀ ਹੁਣ ਆਪਾਂ ਵੀਡੀਓ ਕੰਟੀਨਿਊ ਕਰਦੇ ਹਾਂ। ਇਹਦਾ ਗੇਅਰ ਇਹਦਾ ਕਰਤਾ, ਹਿੱਸੇ ਦੇ ਵਿੱਚ ਸਮਾਨ ਪਾਤਾ, ਥੱਲੇ ਲੀਵਰ ਲਾਤਾ, ਠੀਕ ਹੈ। ਹੁਣ ਆਪਾਂ ਅੱਗੇ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ ਜੀ। ਹਾਂਜੀ, ਇੱਕ ਗੱਲ ਹੋਰ ਜੀ, ਜਿਹੜੇ ਬਾਈ ਆਪਣੇ ਕੱਲ੍ਹ ਵੀਡੀਓ ਦੇ ਵਿੱਚ ਇੱਕ 4 ਸਿਲੰਡਰ ਇੰਜਨ ਦਿਖਾਇਆ ਸੀ ਜੌਂਡੀਅਰ ਦਾ, ਤੇ ਤੁਸੀਂ ਪੁੱਛਦੇ ਸੀ ਵੀ ਇੰਜਨ ਉਹ ਡਾਇਰੈਕਟ ਫਿੱਟ ਹੋ ਜਾਂਦਾ, ਨਹੀਂ ਵੀ ਥੋੜ੍ਹੀ ਬਹੁਤੀ ਉਹਦੀ ਸੈਟਿੰਗ ਕਰਨੀ ਪੈਂਦੀ ਆ, ਫਿੱਟ ਤਾਂ ਉਹ ਹੋ ਜਾਂਦਾ ਹੈਗਾ। ਪਰ ਉਹ ਬਈ ਉਹ ਇੰਜਨ ਜੌਂਡੀਅਰ ਨੂੰ ਟਰੈਕਟਰ ਦਾ ਇੰਜਨ ਨਹੀਂ ਹੈਗਾ, ਉਹ ਕੰਬਾਈਨ ਦਾ ਇੰਜਨ ਆ। ਜੌਂਡੀਅਰ ਦੀ ਇੱਕ ਹਾਰਵੈਸਟਰ ਆਉਂਦੀ ਸੀਗੀ, 4 ਸਿਲੰਡਰ ਇੰਜਨ ਆਉਂਦਾ ਸੀਗਾ ਉਹਨੂੰ, ਤੇ ਉਹ ਵਾਲਾ ਸਿਸਟਮ ਆ। ਤੇ ਜਿਵੇਂ ਬਾਈ ਹੁਣ ਤੁਸੀਂ ਆਪਣੀ ਗੱਲ ਚੱਲ ਰਹੀ ਸੀਗੀ 4x4 ਨੂੰ ਲੈ ਕੇ, ਜਿਵੇਂ ਇੱਕ ਦੋ ਬਾਈ ਜਿਵੇਂ ਕਮੈਂਟ ਕਰਦੇ ਨੇ, ਕਮੈਂਟ ਤਾਂ ਕੀ ਸੀ ਵੈਸੇ ਯਾਰ, ਮੈਨੂੰ ਫੋਨ ਵੀ ਆ ਗਿਆ ਸੀ ਬਾਈ ਦਾ, ਉਹ ਮੈਨੂੰ ਮੇਰੇ ਕੋਲ ਪਰਸਨਲੀ ਉਹਦੇ ਮਤਲਬ ਆਪਣੇ ਲਿੰਕ ਵਗੈਰਾ ਹੈਗੇ ਆ, ਬਹੁਤ ਦੂਰ ਦੇ ਨੇ ਬਾਈ, ਸੁਲਤਾਨਪੁਰ ਦੇ ਨੇ। ਉਹ ਕਹਿੰਦੇ ਵੀ ਯਾਰ ਵੀ ਜਿਹੜਾ ਇਹ ਜਿਵੇਂ ਹੌਲੈਂਡ ਦਾ ਹਿੱਸਾ ਹੈਗਾ, ਉਹ ਜਿਵੇਂ CNH ਉਹ ਖੁਦ ਤਿਆਰ ਕਰਦੀ ਹੈਗੀ, ਤੇ ਮੈਸੀ ਦਾ ਹਿੱਸਾ ਉਹ ਵੀ ਆਪ ਤਿਆਰ ਕਰਦੇ ਨੇਗੇ, ਕਬੋਟਾ ਵੀ ਤਕਰੀਬਨ ਆਪਦਾ ਹਿੱਸਾ ਆਪ ਤਿਆਰ ਕਰਦਾ, ਤੇ ਇਹ ਜੌਂਡੀਅਰ ਦਾ ਵੀ ਜੌਂਡੀਅਰ ਆਪਦਾ ਹਿੱਸਾ ਆਪ ਤਿਆਰ ਨਹੀਂ ਕਰਦੀ। ਬਈ ਕੰਪਨੀ ਕੋਲ ਹੋਰ ਬਹੁਤ ਕੰਮ ਹੁੰਦੇ ਨੇ ਕਰਨ ਨੂੰ, ਜਿਵੇਂ ਵਧੀਆ ਕੰਪਨੀਆਂ ਕੀ ਕਰਦੀਆਂ ਨੇਗੀਆਂ, ਉਹ ਸੋਚਦੀਆਂ ਨਹੀਂ ਹੁੰਦੀਆਂ, ਉਹ ਉਹਨਾਂ ਦੀ ਆਪਣੀ R&D ਕਿਸੇ ਹੋਰ ਤਰੀਕੇ ਚੀਜ਼ ਦੇ ਉੱਪਰ ਚੱਲ ਰਹੀ ਹੁੰਦੀ ਆ। ਉਹ ਛੋਟੇ ਮੋਟੇ ਚੀਜ਼ਾਂ ਜਿਹੜੀ ਚੀਜ਼ਾਂ ਲੈ ਕੇ ਕਿਸੇ ਤਰੀਕੇ ਕੋਈ ਕੋਸਟ ਕਟਿੰਗ ਨਾਲ ਕਿਵੇਂ ਵੀ ਮੰਨ ਲਓ ਕਿਸੇ ਵੀ ਕੰਪਨੀ ਨਾਲ ਕੋਲੈਬ ਕਰਕੇ ਕਰ ਲੈਂਦੀ ਆ ਤੇ ਉਹਦਾ ਹਿੱਸਾ ਮਤਲਬ ਲੈ ਲੈਂਦੀ ਆ। ਹੁਣ ਜਿਵੇਂ ਆਹ ਦਾਨਾ ਕੰਪਨੀ ਦਾ ਹਿੱਸਾ ਹੈਗਾ, ਮੇਡ ਇਨ ਚਾਈਨਾ ਇੰਪੋਰਟ ਦਾ ਹਿੱਸਾ ਹੈਗਾ ਜੀ ਇਹ, ਤੇ ਦਾਨਾ ਕੰਪਨੀ ਹੀ ਜੀਪ ਨੂੰ ਹਿੱਸੇ ਬਣਾ ਕੇ ਦਿੰਦੇ ਆ 4x4, ਠੀਕ ਹੈ ਜੀ। ਤਾਂ ਕਰਕੇ ਜੌਂਡੀਅਰ ਮਾੜੀ ਚੀਜ਼ ਯੂਜ਼ ਨਹੀਂ ਕਰਦਾ, ਤੇ ਆਪਾਂ ਓਰੀਜਨਲ ਹਿੱਸਾ ਹੀ ਲਾਇਆ ਹੈਗਾ, ਤੁਹਾਨੂੰ ਦਿਖਾਇਆ ਵੀ ਸੀਗਾ।
ਸਿੱਧਾ ਕਰੀ ਇਹਨੂੰ ਪਹਿਲਾਂ।
ਕਹਿਣਾ ਹੀ ਸੌਖਾ ਹੈ, 4x4 ਕਰਨਾ ਬਹੁਤ ਔਖਾ ਹੈ। ਇਹਦੇ ਥੱਲੇ ਬਈ ਉਹ ਗੁਟਕੇ ਲਾ ਕੇ ਉਵੇਂ ਉਧਰ ਵਾਂਗੂ ਬੈਲੈਂਸ ਜਿਹਾ ਬਣਾਈਏ ਇਹਦਾ।
ਪਹਿਲਾਂ ਹੀ
ਹਾਂਜੀ ਵੀਰੇ, ਆਹ ਫਿੱਟ ਕੀਤੇ ਸੀ ਇਹਦੇ, ਚਾਹੇ ਤੁਸੀਂ ਇਹਨੂੰ ਮਤਲਬ ਹਿੱਸੇ ਨੂੰ ਹੋਲਡਰ ਕਹਿ ਲਓ, ਚਾਹੇ ਕੁਝ ਵੀ ਕਹਿ ਲਓ, ਹਨਾ, ਚਾਹੇ ਚੱਪਲਾਂ ਹੀ ਕਹਿ ਦਿੰਦੇ ਨੇ ਵੈਸੇ ਇਹਨੂੰ। ਕੁਝ ਵੀ ਸਮਾਨ ਯਾਰ ਸਿੱਧਾ ਸਿੱਧਾ ਫਿੱਟ ਨਹੀਂ ਹੁੰਦਾ। ਜਿਵੇਂ ਆਪਾਂ ਕਹਿ ਦਈਏ ਵੀ ਆਹ ਚੀਜ਼ਾਂ ਜਿਵੇਂ ਨਵੀਆਂ ਤੀਆਂ, ਬਾਕੀ ਉਹ ਜਿਹੜਾ ਕੰਪਨੀ ਵਾਲਾ ਗਾ ਹਿੱਸਾ ਥੋੜ੍ਹਾ ਬਹੁਤਾ ਹੁੰਦਾ ਤਾਂ ਮਹਿੰਗਾ ਯਾਰ ਇਹਦੇ ਨੂੰ, ਪਰ ਉਹ ਆਹ ਚੀਜ਼ਾਂ ਨਹੀਂ ਕਰਨੀਆਂ ਪੈਂਦੀਆਂ। ਜਿਵੇਂ ਦੇਖੋ ਤੁਸੀਂ ਦੇਖ ਹੀ ਰਹੇ ਹੋਗੇ, ਰਗੜ ਕੇ ਪਾਇਆ, ਦੂਸਰੇ ਪਾਸੇ ਵੀ ਸੇਮ ਇਹੀ ਕਰਿਆ, ਤਾਂ ਕਿਤੇ ਜਾ ਕੇ ਉਹ ਫਿੱਟ ਹੋਈਆਂ, ਫਿਟਿੰਗ ਨਹੀਂ ਹੋ ਰਹੀ ਸੀ। ਬਾਕੀ ਵੀਡੀਓ ਬਣਾਏ ਰਹੇ ਹੈਗੇ ਜਿਵੇਂ ਚੱਲ ਰਿਹਾ ਅੱਜ, ਜਿੰਨਾ ਕੁ ਕੰਮ ਅੱਜ ਹੁੰਦਾ ਅੱਜ ਦਿਖਾਵਾਂਗੇ, ਤੇ ਇਹਦੀ ਓਵਰਆਲ ਵੀਡੀਓ ਵੀ ਬਣਾਵਾਂਗੇ, ਕੀ ਕੀ ਦਿੱਕਤ ਆਈਆਂ, ਸਮਾਨ ਕਿੰਨੀ ਕੁ ਛੇਤੀ ਮਿਲ ਗਿਆ, ਕਿੰਨੀ ਕੁ ਛੇਤੀ ਨਹੀਂ ਮਿਲਿਆ। ਇਹਦਾ ਤੁਹਾਨੂੰ ਤਕਰੀਬਨ ਤੁਹਾਨੂੰ ਪਤਾ ਹੀ ਆ ਵੀ ਸਮਾਨ ਤਾਂ ਨਹੀਂ ਈਜ਼ੀਲੀ ਮਿਲਿਆ ਹੈਗਾ ਇਹਦਾ। ਸਭ ਤੋਂ ਵੱਧ ਮੁਸ਼ਕਲ ਤਾਂ ਇਹਦੀ ਗੇਅਰ ਦੀ ਹੋਈ ਸੀਗੀ, ਨਾਲੇ ਆਰਡਰ ਪਏ ਹੋਏ ਸੀਗੇ ਸਾਰਿਆਂ ਦੇ, ਕੀ ਕਹਿ ਸਕਦੇ ਹਾਂ, ਸਮਾਨ ਹੀ ਨਹੀਂ ਮਿਲਿਆ। ਪੁਰਾਣੀ ਚੀਜ਼ਾਂ 'ਚ ਇਹ ਤਾਂ ਦਿੱਕਤ ਆਉਂਦੀ ਆ। ਬਾਕੀ ਵੀਡੀਓ ਆਪਾਂ ਅੱਗੇ ਹੁਣ ਕੰਟੀਨਿਊ ਕਰੇ ਰਹੇ ਹਾਂ, ਤੇ ਅੱਗੇ ਕੀ ਕੀ ਹੁੰਦਾ ਹੈਗਾ ਉਹ ਤੁਹਾਨੂੰ। ਜਿਹੜਾ ਬੰਦਾ ਕੰਮ ਕਰਾ ਕੇ ਲੈ ਕੇ ਜਾਊਗਾ, ਘਰੇ ਜਾ ਕੇ ਐਂ ਕਹਿ ਦਿਓ ਵੀ ਨਵਾਂ 4x4 ਕਢਾ ਕੇ ਲਿਆਂਦਾ। ਸਾਡੇ ਕੰਮ ਦੀ ਇੰਨੀ ਸਫਾਈ ਆ ਬਾਈ, ਦੇਖੋ ਬਾਈ ਆਪ ਲੱਗਿਆ ਹੁਣ ਹਾਰ ਕੇ। ਪਰ ਮੈਂ ਤਾਂ ਪਹਿਲਾਂ ਮੈਂ ਹੀ ਪੇਂਟ ਕਰ ਰਿਹਾ ਸੀ ਯਾਰ, ਮੈਂ ਤਾਂ ਹੋਈ ਨਹੀਂ ਵਧੀਆ ਜੇ। ਤੇ ਬਾਕੀ ਬਾਈ ਦਾ ਕੰਮ ਆ, ਇਹਨੂੰ ਵਧੀਆ ਲੱਗਦਾ ਕੁਛ ਹੁੰਦਾ ਵੀ ਤਰੀਕੇ ਨਾਲ ਆ, ਤਰੀਕੇ ਨਾਲ ਕਰਨ ਦਾ ਹੀ ਫਾਇਦਾ। ਜਿਹੜੇ ਕੁਛ ਅਣਜਾਣੇ ਦੇ ਵਿੱਚ ਕੰਮ ਕਰ ਦਿੰਦੇ ਨੇ, ਹੁੰਦੇ ਵੀ ਖਰਾਬ ਹੀ ਨੇ। ਤੇ ਜਿੰਨਾ ਚਿਰ ਕਿਸੇ ਕੰਮ ਦੀ ਸੂਝ ਬੂਝ ਨਾ ਹੋਵੇ, ਉਨਾ ਚਿਰ ਯਾਰ ਉਹ ਕੰਮ ਕਰਨਾ ਵੀ ਨਹੀਂ ਚਾਹੀਦਾ। ਤੇ ਬਹੁਤ ਕੇਸ ਇਹੋ ਜਿਹੇ ਆਉਂਦੇ ਨੇ, ਅੜੇ ਹੋਏ ਕੇਸ ਕੱਢੇ ਵੀ ਨੇਗੇ। ਅਸੀਂ ਵੀਡੀਓ ਨਹੀਂ ਬਣਾ ਕੇ ਜੇ ਪਾਉਂਦੇ, ਹੁਣ ਵੀਡੀਓ ਆਇਆ ਵੀ ਕਰਨਗੀਆਂ। ਪਰ ਜੇ ਕਿਸੇ ਮੇਰੇ ਹੋਰ ਕਿਸੇ ਸਾਡੇ ਮੋਡੀਫਿਕੇਸ਼ਨ ਵਾਲੇ ਵੀਰ ਦਾ ਕਿਸੇ ਦਾ ਕੰਮ, ਅਸੀਂ ਆਪਾਂ ਨਾਮ ਲੈ ਕੇ ਨਹੀਂ ਕੰਮ ਕਰਨਾ। ਪਰ ਜੇ ਕਿਸੇ ਦਾ ਕੰਮ ਖਰਾਬ ਹੋਇਆ ਵੀਰੇ, ਤੁਸੀਂ ਕੰਮ ਵਾਸਤੇ ਜਦੋਂ ਮਰਜ਼ੀ ਫੋਨ ਕਰ ਲਿਓ, ਸਾਡੇ ਕੋਲ ਕਿਸੇ ਕੋਈ ਕੰਮ ਦੀ ਕੋਈ ਨਾ ਨਹੀਂ, ਐਨੀ ਟਾਈਮ ਆਪਾਂ ਕੰਮ ਕਰਦੇ ਹਾਂ, ਕਦੇ ਵੀ ਆ ਜਾਓ ਵੇਲੇ ਕੁਵੇਲੇ। ਦੇਖੋ ਜ਼ਿਆਦਾ ਕੋਈ ਸੀਰੀਅਸ ਮੋਡੀਫਿਕੇਸ਼ਨ ਵਗੈਰਾ ਹੋਊਗੀ ਤਾਂ ਉਹਨੂੰ ਟਾਈਮ ਲੱਗ ਸਕਦਾ, ਨਹੀਂ ਤਾਂ ਅਦਰਵਾਈਜ਼ ਅਸੀਂ ਔਨ the spot ਅਸੀਂ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲਓ ਜੀ, ਇਹਦਾ ਕਰਤਾ ਹਿੱਸਾ ਫਿੱਟ ਜੀ। ਨਵੇਂ ਸਮਾਨ ਕਰਕੇ ਥੋੜ੍ਹੀ ਦੇਖੋ ਦਿੱਕਤ ਤਾਂ ਆਈ ਹੈਗੀ, ਪਰ ਪੂਰਾ ਜਮਾਂ 0-0 ਫਿਟਿੰਗ 'ਚ ਬੈਠੇ ਆ। ਹੁਣ ਇਹਦੀ ਸ਼ਾਫਟ ਪਾਉਣੀ ਆ ਅੱਜ 'ਚ, ਮਤਲਬ ਇਹਦੀ ਸ਼ਾਫਟ ਪਾ ਕੇ ਇਹਨੂੰ ਦੇਖਦੇ ਆ, ਇਹਨੂੰ ਗੇਟ ਦਾ ਕਰਕੇ ਇੱਕ ਵਾਰੀ ਚੈੱਕ ਕਰ ਲਾਂਗੇ ਫਿਰ। ਬਾਕੀ ਇਹਦਾ ਹਜੇ ਸਮਾਨ ਆਹ ਨਟ ਨਟ ਰਹਿ ਗਏ ਇਹਦੇ, ਜਿਹੜੇ ਰਿਮਾਂ ਦੇ ਕੱਸਣੇ ਹੈਗੇ ਆ। ਤੇ ਜਿਹੜੇ ਜਿਹੜੇ ਮੇਰੇ ਵੀਰ ਦਾ ਕੋਈ ਕੁਐਸਚਨ ਹੈਗਾ, ਮਤਲਬ ਵੀ ਜਿਹੜੇ ਵੀ ਹੈਗੇ ਨੇ, ਤੁਸੀਂ ਅੱਜ ਕੋਈ ਨਵੇਂ ਕੁਐਸਚਨ ਨੇ, ਤੁਸੀਂ ਅੱਜ ਨਵੇਂ ਵੀਰੇ ਤੁਸੀਂ ਕਮੈਂਟ ਕਰ ਦਿਓ, ਆਪਾਂ ਤੁਹਾਡੇ ਸਾਰੇ ਕਮੈਂਟਾਂ ਦਾ ਜਵਾਬ ਵੀਡੀਓ 'ਚ ਦਿੰਦੇ ਹਾਂ, ਤੁਹਾਨੂੰ ਪਤਾ ਹੀ ਆ। ਤੇ ਅੱਜ ਦੀ ਵੀਡੀਓ ਕੁਛ ਜ਼ਿਆਦਾ ਲੰਮੀ ਚੌੜੀ ਤਾਂ ਖਿੱਚੀ ਗਈ ਕਿਉਂਕਿ ਇੱਕ ਤਾਂ ਸਮਾਨ ਨਹੀਂ ਮਿਲਿਆ ਜੀ। ਤੇ ਜਿਹੜੇ ਜਿਹੜੇ ਤੁਹਾਡੇ ਕਮੈਂਟ ਨੇਗੇ ਵੀਰੇ, ਤੁਸੀਂ ਵੀਡੀਓ ਦੇ ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਜਿੰਨੇ ਵੀ ਤੁਹਾਡੇ ਜਵਾਬ ਹੋਣਗੇ ਆਪਾਂ ਤੁਹਾਡੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਅੱਜ ਦੀ ਵੀਡੀਓ 'ਚ ਵੀਰੇ ਬਸ ਇੰਨਾ ਹੀ, ਮਿਲਦੇ ਆਪਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ। ਕਿਉਂ ਅੱਜ ਬਸ ਇੰਨਾ ਕੰਮ ਹੋ ਗਿਆ, ਇਹਨੂੰ ਟੰਗਣਾ ਹੀ ਸੀ, ਅੱਜ ਇਹ ਡਨ ਹੋ ਗਿਆ।
ਤੇ ਕੱਲ੍ਹ ਨੂੰ ਦੇਖਦੇ ਹਾਂ, ਜੇ ਤਾਂ ਸਮਾਨ ਹੋਰ ਮਿਲ ਗਿਆ ਤਾਂ ਆਪਾਂ ਇਹਨੂੰ ਵੀਡੀਓ ਨੂੰ ਕੱਲ੍ਹ ਨੂੰ ਇੱਕ ਨਵੀਂ ਬਣਾ ਦਿਆਂਗੇ। ਤੇ ਆਹ ਵੀਡੀਓ ਤੇ ਬਸ ਇੰਨਾ ਕਿ ਤੁਸੀਂ ਥੋੜ੍ਹਾ ਧਿਆਨ ਰੱਖਿਓ, ਕਮੈਂਟ ਕਰਦੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਠੀਕ ਹੈ ਜੀ, ਮਿਲਦੇ ਹਾਂ ਹੁਣ ਫਿਰ ਨਵੀਂ ਵੀਡੀਓ ਦੇ ਵਿੱਚ। ਬਾਕੀ ਬਾਈ ਆਉਂਦਾ ਹੈਗਾ। ਤੁਹਾਨੂੰ ਇੱਕ ਦੋ ਗੱਲਾਂ ਹੋਰ ਵੀ ਕਰਨੀਆਂ ਸੀ ਵੈਸੇ ਤਾਂ, ਜਿਵੇਂ ਜੌਂਡੀਅਰ ਦੇ ਪੰਪ ਰਿਲੇਟਡ ਤੇ ਟਰਬੋ ਰਿਲੇਟਡ ਵੀ ਇਹਨਾਂ ਅਸਲ 'ਚ ਬਾਈ ਜ਼ਿਆਦਾਤਰ ਤਾਂ ਜੈਨੂਅਨ ਹੀ ਕੰਮ ਹੀ ਕਰਦਾ ਹੈਗਾ। ਤਕਰੀਬਨ ਜਿੰਨਾ ਵੀ ਸਮਾਨ ਵਰਤੀਦਾ ਅਸੀਂ ਜੌਂਡੀਅਰ ਦੀ ਵਰਤੀਦਾ, ਕਿਉਂ ਓਰੀਜਨਲ ਕੰਮ ਤੇ ਐਵੇਂ ਆ ਕਿ ਉਹ ਖੇਤੀ ਜਿਹੜੇ ਕੰਪੀਟੀਸ਼ਨ ਵਾਲੇ ਟਰੈਕਟਰ ਹੁੰਦੇ ਨੇ, ਆਪਾਂ ਉਹ ਟਰੈਕਟਰ ਕਰਦੇ ਵੀ ਨਹੀਂ, ਤੇ ਆਪਣਾ ਖੇਤੀਬਾੜੀ ਵਾਲਾ ਸਿਸਟਮ ਆ ਸਾਰਾ। ਠੀਕ ਹੈ ਜੀ, ਚਲੋ ਵੀਡੀਓ ਨੂੰ ਕਰ ਦਿਓ ਲਾਈਕ ਜੇ ਚੰਗਾ ਲੱਗਦਾ ਹੈਗਾ। ਜੇ ਕਹੋਗੇ ਤਾਂ ਆਪਾਂ ਵੀਡੀਓ ਕੱਲ੍ਹ ਨੂੰ ਨਵੀਂ ਬਣਾ ਦਾਂਗੇ। ਥੋੜ੍ਹਾ ਬਹੁਤਾ ਤੁਹਾਨੂੰ ਪਤਾ ਹੀ ਹੈਗਾ, ਹੁਣ ਕੰਮ ਕਰਕੇ ਇੱਧਰ ਉੱਧਰ ਬੋਲਿਆ ਵੀ ਨਹੀਂ ਜਾ ਰਿਹਾ, ਥੋੜ੍ਹਾ ਜ਼ਿਆਦਾ ਤੇ ਅੱਜ ਫੋਕਸ ਵਾਲਾ ਹੋਇਆ ਕੰਮ ਕਾਰ ਨੂੰ ਥੋੜ੍ਹਾ ਸਹੀ ਕਰਦੇ ਕਰਦੇ ਕੰਮ ਖਰਾਬ ਹੋ ਗਿਆ। ਕਈ ਵਾਰ ਹੁੰਦੇ ਰਹਿੰਦੇ ਨੇ, ਪਰ ਸਾਡੇ ਕੋਲ ਕੰਮ ਕਰਨ ਦਾ ਥੋੜ੍ਹਾ ਤਰੀਕਾ ਐਵੇਂ ਆ ਕਿ ਅਸੀਂ ਕਰਦੇ ਆਂਗੇ ਥੋੜ੍ਹਾ ਟਿਕਾਈ ਨਾਲ ਕੰਮ, ਪਰ ਸਪੀਡ ਇੰਨੀ ਕੁ ਹੈ ਕਿ ਜਿਹੜੇ ਵਿੱਚ ਦੀ ਟਰੈਕਟਰ ਆ ਗਏ ਉਹ ਕਰਕੇ ਨਾਲ ਦੀ ਨਾਲ ਦੇ ਦਿੰਦੇ ਨੇ। ਆਹ ਟਰੈਕਟਰ ਬਾਹਰੋਂ ਆਇਆ ਸੀਗਾ, ਇਹਦਾ ਪੰਪ ਰੈਡੀ ਹੋ ਗਿਆ। ਸਵੇਰੇ ਇਹ ਚੈੱਕ ਕਰਕੇ ਸ਼ਾਇਦ ਹੋ ਸਕਿਆ ਤਾਂ ਇਹਦਾ ਬਲੌਗ ਬਣਾਵਾਂਗੇ ਆਪਾਂ, ਇਹਦੇ ਟੈਸਟਿੰਗ ਦੀ ਵੀਡੀਓ ਪੂਰੀ ਸ਼ੂਟ ਕਰਨੀ ਆ। ਠੀਕ ਹੈ ਜੀ, ਤੇ ਮਿਲਦੇ ਆ ਫਿਰ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਈ ਧੰਨਵਾਦ। ਜਿੰਨਾ ਤੁਸੀਂ ਨੇ ਹੁਣ ਤੱਕ ਵੀਡੀਓ ਦੇਖਿਆ ਤਾਂ ਲਾਈਕ ਸ਼ੇਅਰ ਕਰ ਦਿਓ।